ਛਿੱਲਦਾ ਅਨਾਰ ਮੰਮਾ ਮੇਰੇ ਵਾਸਤੇ?
ਹਾਂ ਬਈ, ਛਿੱਲ ਤਾਂ ਅਨਾਰ ਤੇਰੇ ਵਾਸਤੇ।
ਤੇ ਠੀਕ ਆ ਪਾਪਾ, ਤੁਸੀਂ ਕਿੰਨੇ ਛਿੱਲੀ ਜਾਂਦੇ ਸੀ?
ਕਿੰਨੂ।
ਤੇ ਮੰਮਾ, ਮੈਂ ਨਾ ਕਹਿਣਾ ਸੀਗਾ ਕਿ ਮੇਰੇ ਨਾ ਇੱਥੋਂ ਖੁਸ਼ਕੀ ਨਹੀਂ ਜਾਂਦੀ ਗੀ।
ਦਿਖਾਈ।
ਕਿ ਇਹ ਨਾ ਹੁਣ ਨਾ ਇਹ ਥੋੜਾ ਜਿਹਾ, ਹਾਂ, ਇਹ ਦਰਦ ਕਰਨ ਲੱਗ ਪਈ ਹੁਣ ਕੋਈ ਚੀਜ਼ ਲਾਵਾਂ। ਮੈਂ ਇਸ ਤੇ ਫੇਸ ਵਾਸ਼ ਵੀ ਲਾ ਲਾ ਦੇਖ ਲਿਆ, ਇੱਥੇ ਗਲੋ ਤੇ ਜਾਂ ਆਹ ਗਲੋ ਤੇ।
ਅੱਛਾ।
ਅਨਾਰ ਵੀ ਖਾ ਖਾ ਦੇਖ ਲਏ ਕਿ ਇਹਦੇ ਨਾਲ ਗਲੋ ਆਵੇ ਫੇਸ ਤੇ। ਐਲੋਵੀਰਾ ਵੀ ਲਾ ਕੇ ਦੇਖ ਲਿਆ। ਤੇ ਬਾਬਾ ਹਨਾ ਚੱਕੀ ਜੀ ਨਹੀਂ ਗਈ ਖੁਸ਼ਕੀ। ਤੇ ਇਹਦਾ ਕੋਈ ਫਿਰ ਦੱਸੋ ਹੱਲ।
ਇਹਦਾ ਹੱਲ, ਇਹ ਤਾਂ ਆਪਣੇ ਖੇਤ ਹੀ ਆ ਹੱਲ ਇਹਦਾ।
ਨਾ, ਮੈਨੂੰ ਤਾਂ ਦਿਸੇ ਹੀ ਨਹੀਂ ਕਦੇ।
ਤੇ ਕਰੋ ਗੈਸ ਫਿਰ।
ਆਪਣੇ
ਛਾਈਆਂ ਵੀ ਚੱਕੀਆਂ ਜੇ ਮਹੀਨਾ ਕੁ ਖਾ ਲੇ।
ਹਾਂ, ਮੇਰੇ ਮੂੰਹ ਤੇ ਛਾਈਆਂ ਕਿੰਨੀਆਂ।
ਅੱਛਾ।
ਮੰਮੀ ਦੇ ਵੀ ਆਹ ਝੁਰੜੀਆਂ ਜਿਹੀਆਂ ਥੋੜੀਆਂ ਜਿਹੀਆਂ ਘਟ ਜਾਣਗੀਆਂ, ਚਿਹਰਾ ਜਿਹਾ ਥੋੜਾ ਜਿਹਾ ਸੋਹਣਾ ਲੱਗਣ ਲੱਗ ਪਊਗਾ।
ਫਿਰ ਆਪਣੇ ਖੇਤ ਜਿਹੜੀ ਆਪਾਂ ਵੀਡੀਓ ਪਾਈ ਸੀ ਸੁਹੰਜਣੇ ਦੀ, ਕਹਿੰਦੇ ਜਿਹੜੀ ਗੁਣਾਂ ਦੀ ਗੁਥਲੀ ਆ।
ਹਾਂ, ਸਵੰਜਣਾ, ਸਵੰਜਣਾ ਪੱਕਾ।
ਨਹੀਂ, ਪੱਕਾ।
ਸੁਹੰਜਣਾ ਨਹੀਂ।
ਨਹੀਂ ਸੁਹੰਜਣਾ? ਉਸ ਤਾਂ ਇੰਨੇ ਤੱਤ ਹੁੰਦੇ ਆ ਨਾਲੇ।
ਹੁੰਦੇ ਤਾਂ ਹੈਗੇ ਆ, ਪਰ ਨਹੀਂ।
ਤੇ ਫੇਰ?
ਜੇ ਸਵੰਜਣਾ ਨਹੀਂ ਤਾਂ ਹਾਂ, ਜਾਂ ਅੰਜੀਰ ਆ ਫਿਰ।
ਫਿਰ ਅੰਜੀਰ ਆ। ਕਿਉਂਕਿ ਆਪਾਂ ਅੰਜੀਰ ਨੂੰ ਵੀ ਕਹਿੰਦੇ ਆ ਕਿ ਹਨਾ ਕਿਸੇ ਚੀਜ਼ ਦੀ ਲੋੜ।
ਉਹ ਆਪਦੀ ਥਾਂ ਤੇ ਆ, ਪਰ ਇਹ ਹੋਰ
ਕਿਉਂਕਿ ਅੰਜੀਰਾਂ ਨੂੰ ਵੀ ਫਲ ਪਿਆ ਪਿਆ।
ਇਹਦਾ ਉਹ ਆ ਜਿਹੜੀ ਚਿਹਰੇ ਤੇ ਗਲੋ ਲੈ ਕੇ ਆਉਂਦੀ ਆ।
ਐਲੋਵੀਰਾ ਫਿਰ ਹੋਊਗਾ।
ਖੁਸ਼ਕੀ ਚੱਕ ਦਿੰਦੀ
ਹਾਂ, ਐਲੋਵੀਰਾ ਖੜਾ ਉਰਲੇ ਪਾਸੇ, ਪਾਥੀਆਂ ਵਾਲੇ ਕਮਰੇ ਨਾਲ।
ਇਹਦੇ ਵਾਂਗੂ ਖੱਟਾ ਖੱਟਾ ਸੋਹਣਾ ਸੋਹਣਾ ਲੱਗਣ ਲੱਗ ਪੈਂਦਾ।
ਮੈਂ ਦੱਸ ਖਾਵਾਂ, ਮੈਂ ਫਿਰ ਦੋਵੇਂ ਖੇਤ ਗਈਆਂ।
ਕੀ ਦੱਸਾਂ, ਮੈਨੂੰ ਤਾਂ ਉਹ ਲੱਗੇ ਪਏ ਦੀਂਹਦੇ ਸੀਗੇ, ਚੀਕੂ ਵੀ ਲੱਗੇ ਤਿੰਨ ਕੁ।
ਚੀਕੂਆਂ ਨਾਲ ਤਾਂ ਨਹੀਂ ਆਏਂ ਹੁੰਦਾ।
ਫਿਰ ਤੁਸੀਂ ਆਂਹਦੇ ਹੋਵੋਗੇ ਨਿੰਮ ਖੜੀ ਹੈਗੀ, ਉਹਦੇ ਪੱਤੇ ਰਗੜ ਕੇ ਲਾ ਲਓ।
ਨਾ, ਉਹ ਵੀ ਆਪਦੀ ਥਾਂ ਤੇ ਆ।
ਫੇਰ ਬਸ ਮੈਂ ਤੈਨੂੰ ਦੱਸਾਂ, ਹੋ ਸਕਦਾ ਵੀ ਜਿਹੜੇ ਆਪਣੇ ਇੰਨਾ ਕਮਾਦ ਖੜਾ ਹਨਾ, ਤੇ ਤੇਰੇ ਪਾਪੇ ਦੇ ਦਿਮਾਗ 'ਚ ਹੋਊ ਵੀ ਨਿੱਤ ਇੱਕ ਗੰਨਾ ਉੱਥੋਂ ਲਿਆ ਕੇ ਤੇ ਤਾਜ਼ਾ ਚੂਪੋ।
ਹਾਂ।
ਜਾਂ ਤਾਂ ਤੁਸੀਂ ਨੇੜੇ ਹੀ ਬੜੇ ਕਮਾਦ ਦੇ।
ਹਾਂ।
ਫੇਰ ਉਹ ਹੋਊਗਾ।
ਹੋਰ ਕੀ ਰਹਿ ਗਿਆ ਫਿਰ ਆਪਣੇ ਖੇਤ? ਸਾਰੇ ਤਾਂ ਅਸੀਂ ਗਿਣਾਤੇ ਆ।
ਇਹੋ ਜਿਹੀ ਚੀਜ਼ ਆ, ਜੇ ਉਹਨੂੰ ਛੋਟੇ ਜਿਹੇ ਨੂੰ ਇੰਨੀ ਕੁ ਚੀਜ਼ ਵਰਤੋ ਨਾ ਤੁਸੀਂ, ਇੱਕ ਮਹੀਨਾ ਆ ਸਾਫ਼ ਹੋ ਜਾਣਾ ਚਿਹਰਾ ਜਮਾਂ, ਜਿਹੜੀਆਂ ਛਾਈਆਂ ਪਈਆਂ ਹੋਈਆਂ।
ਹਾਂ,
ਬਸ ਫੇਰ ਹੁਣ ਲੱਗ ਗਿਆ ਪਤਾ।
ਵਧੀਆ ਬਣ ਜੂ।
ਕੀ ਹੈ?
ਜਿਹੜੀਆਂ ਤੂੰ ਗੁਲਾਬ ਦੀਆਂ ਕਲਮਾਂ ਲਾਈਆਂ ਸੀਗੀਆਂ।
ਵੀ ਗੁਲਾਬ ਦੇ ਫੁੱਲ ਮੰਨ ਲਓ।
ਹਾਂ, ਗੁਲਾਬ ਦੇ ਫੁੱਲ ਲਿਆ ਕੇ ਤੇ ਉਹ ਬਣਾ ਕੇ ਨਾ।
ਕਮਾਲ ਆ, ਆਪਣੇ ਖੇਤ ਬੀਜੀ ਆ, ਖੇਤੀ ਆਪਣੀ, ਤੁਸੀਂ ਉਹਨੂੰ ਭੁੱਲੇ ਹੀ ਬੈਠੇ ਆ। ਗੁਲਾਬ ਦੀਆਂ ਤਾਂ ਕਲਮਾਂ ਲਾਈਆਂ, ਉਹ ਹੁਣ ਤਿਆਰ ਆ। ਕਲਮਾਂ ਕਦੋਂ ਹੋਈਆਂ, ਕਦੋਂ ਫੁੱਲ ਲੱਗੇ, ਉਹ ਅੱਜ ਮੌਕੇ ਤੇ ਐਟ ਏ ਟਾਈਮ ਲਿਆ ਕੇ ਆਪਾਂ ਵਰਤ ਸਕਦੇ ਆ।
ਪੱਠੇ ਵੱਢਣ ਗਿਆ ਸੀ, ਸਾਰੀਆਂ ਚੀਜ਼ਾਂ 'ਚ ਨਿਗਾਹ ਕੱਢਦਾ ਵੀ ਇੱਥੇ ਕੀ ਕੀ ਕੁਛ ਆ।
ਆਪਣੇ ਹਾਲੋਂ ਆ, ਅਲਸੀ ਆ, ਉਹ ਤਾਂ ਚੱਲ ਆਪਣੇ ਤਾਕਤ ਵਾਸਤੇ ਆ, ਗੋਭੀ ਆ।
ਭੁਰਜੀ ਬਣਾਉਣੀ ਆ।
ਤੇ ਗਾਜਰਾਂ ਹੋ ਸਕਦੀਆਂ?
ਨਾ, ਗਾਜਰਾਂ ਤਾਂ ਹਜੇ ਛੋਟੀਆਂ ਛੋਟੀਆਂ ਹੀ ਆਪਣੇ।
ਨਹੀਂ ਨਹੀਂ, ਪੱਟੀ ਜਾਂਦੇ ਕਹੀ ਨਾਲ, ਹੈਂ?
ਕਹੀ ਨਾਲ ਪੱਟੀ ਦੀ ਆ ਉਹ।
ਫਿਰ ਆਲੂ ਹੋਣਗੇ।
ਚੱਕ ਲਈ ਤੂੰ।
ਹਾਂ।
ਤੇ ਤੈਨੂੰ ਮੈਂ ਪਟਾ ਲਿਆਉਣਾ।
ਸਿਮਰਨ।
ਤੂੰ ਐਂ ਕਰ, ਤੂੰ 4 ਕੱਪ ਬਾਹਲੇ ਨਹੀਂ ਕਰਨੇਗੇ, 4 ਕੱਪ ਛੋਟੇ ਛੋਟਾ ਥੋੜਾ ਥੋੜਾ ਦੁੱਧ ਗਰਮ ਕਰ ਲੈ ਆਪਣਾ ਚਾਰਾਂ ਦਾ।
ਅੱਛਾ।
ਹਾਂ, ਤੇ ਅਸੀਂ ਉਹਨੇ ਉਹ ਪੱਟ ਕੇ ਲਿਆਉਣੇ ਆ, ਨਾਲੇ ਦੁੱਧ ਪੀ ਲਾਂਗੇ।
ਅੱਛਾ, ਵੀ ਦੁੱਧ ਦੇ ਨਾਲ ਉਹ।
ਲਾਂਗੇ, ਫਿਰ ਉਹ ਦੁੱਧ ਵੀ ਪੀ ਲਾਂਗੇ ਗਰਮ ਕਰਕੇ। ਤੂੰ ਅਸੀਂ ਫਿਰ ਉਹ ਥੱਕ ਜਾਂਗੇ ਨਾ ਉੱਥੇ ਪੱਟਦੇ ਕਰਦੇ।
ਅੱਛਾ ਵੀ।
ਠੀਕ ਹੈ, ਚਲੋ ਫਿਰ ਮੈਂ ਕਹੀ ਚੱਕਦਾ।
ਚੱਲ ਤੂੰ ਕਹੀ ਚੱਕ।
ਚੱਲ ਫਿਰ ਸਿਮਰਨ, ਅੱਜ ਤਜਰਬਾ ਵੇਖ ਹੀ ਲੈਨੇ ਆਪਾਂ, ਹਨਾ?
ਹਾਂ, ਖੁਸ਼ਕੀ ਚੱਕਦੇ ਆ ਅੱਜ।
ਹਾਂ, ਵੀ ਤੇ ਨਾਲੇ ਮੇਰੇ ਮੂੰਹ ਦੀਆਂ ਛਾਈਆਂ।
ਫਿਰ ਉਹਨੂੰ ਤੁਸੀਂ ਜੇ ਲਗਾਤਾਰ ਵਰਤੋਗੇ ਤਾਂ ਫਿਰ ਕਹਿਣਾ ਹੀ ਕੀ ਆ। ਚੱਲ ਫਿਰ ਚੱਕ ਕਹੀ, ਹੁਣ ਤੈਨੂੰ ਲਿਆਵਾਂ ਤੂੰ ਪਟਾ ਕੇ।
ਹਾਂ, ਮੈਂ ਚੱਕ।
ਚੱਲ ਕਰਾਂ ਉਹਦੇ ਆਖਣ ਨੂੰ ਚਲੋ। ਚੱਕ ਕੇਰਾਂ ਕਹੀ, ਇਹਦੀ ਤਾਂ ਲੋੜ ਹੀ ਨਹੀਂ ਬਾਲਟੀ ਦੀ ਤਾਂ। ਖੋਲ ਗੇਟ। ਲੈ ਵੀ ਤੁਸੀਂ ਗੰਨੇ ਗੈਸ ਕਰੇ ਸੀ ਹਨਾ, ਗੰਨਿਆਂ ਦੇ ਕੋਲੇ ਆ ਗਏ। ਤੇ ਹੁਣ ਹਜੇ ਵੀ ਸਮਝ ਆ ਗਈ ਕਿ ਨਹੀਂ ਸਿਮਰਨ ਤੈਨੂੰ?
ਹੁਣ ਤਾਂ ਆ ਗਈ ਮੈਨੂੰ ਸਮਝ।
ਕੀ ਚੀਜ਼ ਫਿਰ?
ਹਲਦੀ।
ਆ ਜਾ ਫਿਰ ਹਲਦੀ ਪੱਟ ਇੱਥੋਂ। ਆਹ ਹਲਦੀ ਆ ਓਏ, ਤੈਨੂੰ ਮੈਂ ਇਹ ਆਂਦਾ ਸੀਗਾ। ਬਸ ਆਹ ਟੱਕ ਪੱਟ ਲੈ, ਇੱਕ ਹੀ ਬੂਟਾ ਆਪਾਂ ਨੂੰ ਵਾਧੂ ਇੱਕ ਵਾਰੀ ਥੱਲੇ। ਹਾਂ ਹਾਂ, ਕੱਢ ਇਹਦੇ ਚੋਂ।
ਵੱਢੀ ਗਈ ਨਾ ਵਿੱਚ?
ਨਹੀਂ ਵੱਢੀ ਗਈ। ਇਹਨੂੰ ਕਹੀ ਨਾਲ ਠੋਕਰ ਜੇ ਲੈ। ਇਹ ਪੁਰਾਣੀ ਆ ਨਾ ਵਿੱਚ ਉਹ। ਇਹ ਆ ਹਲਦੀ, ਇਹ ਆਖਿਆ ਸੀਗਾ ਮੈਂ ਤੈਨੂੰ।
ਠੀਕ ਆ। ਨਾਲੇ ਆਪਾਂ ਕਹਿੰਦੇ ਹੁੰਦੇ ਆ ਹਲਦੀ ਤਾਂ ਹੱਡਾਂ ਜੋੜਾਂ ਵਾਸਤੇ ਆ।
ਇਹ ਹੱਡਾਂ ਹਾਂ, ਇਹ ਹੱਡਾਂ ਜੋੜਾਂ ਨੂੰ ਵੀ ਸੰਢਦੀ ਆ।
ਸੱਟ ਵੱਜੀ ਆ ਹਨਾ। ਅੱਛਾ।
ਇਹ ਤਾਂ ਬਾਹਲੇ ਗੁਣਕਾਰੀ ਚੀਜ਼ ਆ। ਸੁਕਾ ਕੇ ਸਬਜ਼ੀ 'ਚ ਪਾਓ, ਪਾਊਡਰ ਬਣਾ ਕੇ। ਜਿਹੜੀ ਆਪਾਂ ਬਾਜ਼ਾਰ 'ਚੋਂ ਲੈ ਕੇ ਆਉਣੇ ਆ, ਉਹਦੇ 'ਚ ਤਾਂ ਤੇਲ ਤੂਲ ਕੱਢਿਆ ਹੁੰਦਾ, ਉਹਦਾ ਇਕੱਲਾ ਪਾਊਡਰ ਹੀ ਹੁੰਦਾ।
ਅੱਛਾ।
ਅਸਲੀ ਚੀਜ਼ ਤਾਂ ਇਹ ਆ।
ਚੜ੍ਹਦੀ ਹੱਥਾਂ ਨੂੰ।
ਚੜ੍ਹਦੀ ਆ ਨਾ, ਫੜਦਾ ਨਾ ਰੰਗ ਹੱਥ, ਵਾਸ਼ਨਾ ਵੀ ਆਉਂਦੀ ਆ।
ਹਾਂ।
ਹਨਾ?
ਹਾਂ।
ਲੈ ਚੱਕ ਕੇਰਾਂ ਲੈ ਚੱਲ ਹੁਣ ਇਹਨੂੰ ਘਰੇ।
ਬਸ ਇਹ ਇੱਕ ਹੀ ਹੋਊਗਾ ਨਾ?
ਉਹ ਪਰੇ ਪਿਆ ਵੇਖ। ਇਹਦਾ ਹਲਦੀ ਤਾਂ ਬਹੁਤ ਨਿਕਲ ਆਊਗੀ ਜਦੋਂ ਪੱਟੀ ਨਾ ਇੱਥੋਂ।
ਹਾਂ।
ਇਹਦਾ ਗੰਨਿਆਂ ਨੇ ਦੱਬ ਲਈ ਥੋੜੀ ਜਿਹੀ ਥੱਲੇ, ਗੰਨੇ ਡਿੱਗ ਪਏ। ਚੱਕ ਕਹੀ ਤੇ ਚੱਲ ਗਏ। ਉਧਰੋਂ ਦੁੱਧ ਵੀ ਹੋ ਗਿਆ ਉਹ ਗਰਮ ਆਪਣਾ। ਤੇ ਹੁਣ ਤੈਨੂੰ ਮੈਂ ਦੱਸੂ ਕਿੰਨੀ ਕੁ ਪਾ ਕੇ ਪੀਣੀ ਆ ਦੁੱਧ 'ਚ। ਲਓ ਜੀ, ਹਲਦੀ ਲੈ ਚੱਲੇ ਅਸੀਂ।
ਖੇਤੀ ਤਾਂ ਸਾਲ ਦੀ ਆ ਇਹ।
ਆਪਾਂ ਨੂੰ
ਇੱਕ ਸਾਲ ਚ ਹੁੰਦੀ ਆ।
ਆਪਾਂ ਨੂੰ
ਆਪਾਂ ਤਾਂ ਮਤਲਬ ਪੱਟੀ ਨਹੀਂ ਗਈ ਇਹ ਹੁਣ ਪੱਟ ਅਪ੍ਰੈਲ ਚ, ਮਾਰਚ ਅਪ੍ਰੈਲ ਚ ਪੱਟਾਂਗੇ ਇਹਨੂੰ ਹੁਣ।
ਹਨਾ। ਹਾਂ।
ਆਪਣੇ ਥੋੜੀ ਹੋਊਗੀ, ਗੰਨਿਆਂ ਨੇ ਨੱਪ ਲਈ ਨਾ, ਗੰਨਿਆਂ ਨੇ ਨੱਪ ਲਈ, ਗੰਨੇ ਜ਼ਿਆਦੇ ਉਹ ਡਿੱਗ ਪਏ, ਖਰਾਬ ਹੋ ਗਈ ਹਲਦੀ ਸਮਾਂ ਉੱਥੇ ਆਪਣੀ। ਚੱਕੀ ਤਾਂ ਨੂੰ।
ਵਾਸ਼ਨਾ ਬੜੀ ਆਉਂਦੀ ਹੈ ਇਹਦੀ।
ਇਹ ਐਂ ਆ ਚੀਜ਼ ਬਹੁਤ ਘੈਂਟ ਆ।
ਇੰਨੀਆਂ ਗੈਸਾਂ ਕਰਦੇ ਫਿਰੇ ਤੇ ਸੀਗੀ ਉਹ ਹਲਦੀ। ਲੈ।
ਹਲਦੀ ਆ ਹੈ।
ਹਾਂ, ਸੀਗੀ ਹਲਦੀ।
ਠੀਕ ਆ।
ਤੇ ਇਹ ਆਪਣਾ ਲਿਆਊਗੀ ਗਲੋ ਮੂੰਹ ਤੇ।
ਹਾਂ ਵੀ ਇਹ ਤਾਂ ਗੱਲ ਸਹੀ ਹੈ।
ਲੈ ਤੋਈਏ।
ਤੋ ਇਹਨੂੰ ਇਹ ਰੱਖ ਲਓ, ਆ ਜਾਓ ਕਰਾਂ ਰਸੋਈ ਦੇ ਵਿੱਚ।
ਆ ਲੈ ਮੰਮਾ ਹਲਦੀ।
ਲੈ ਕੇ ਮੈਂ ਜੱਗ ਦੇ ਵਿੱਚ ਸੁੱਟ
ਲਓ ਵੀ ਦੁੱਧ ਨੂੰ ਉਬਾਲਾ ਆ ਗਿਆ ਨਾ।
ਹਾਂ, ਦੁੱਧ ਨੂੰ ਉਬਾਲਾ ਆ ਗਿਆ।
ਇਹਦੇ ਚ ਟੁਕੜੇ ਕਰਕੇ ਪਾ ਲਾ ਤੇ ਥੋੜਾ ਜਿਹਾ ਦੁੱਧ ਪਾ ਕੇ ਗ੍ਰਾਈਂਡ ਕਰ ਲਾਂਗੇ। ਊਂ ਤਾਂ ਚੱਬੀ ਨਹੀਂ ਜਾਣੀ ਕਿ ਹਨਾ, ਹੋ ਜੇ ਲੱਗੂ, ਪਹਿਲੇ ਦਿਨ ਖਾਣ ਲੱਗੇ ਆ।
ਹਾਂ।
ਤੇ ਐਂ ਸਮਾਂ ਇਹਦੇ ਵਿੱਚ ਮਿਕਸ ਹੋ ਜਾਣੀ ਆ ਦੁੱਧ ਦੇ ਸਾਰੇ ਦੇ ਇਹ।
ਤੇ ਨਹੀਂ, ਆਪਾਂ ਇਹ ਵਿੱਚੋਂ ਪੁਣ ਕੇ ਪੀਵਾਂਗੇ ਕਿ ਐਂ ਪੀਵਾਂਗੇ?
ਐਂ ਪੀ ਜਾਂਗੇ।
ਅੱਛਾ।
ਅੱਛਾ, ਵੀ ਪੌਣ।
ਇਹ ਤਾਂ ਜਮਾਂ ਵਿੱਚ ਕ੍ਰਸ਼ ਤਾਂ ਹੋ ਜਾਣੀ ਹੈ, ਇਹਦਾ ਰਹਿਣਾ ਕੀ ਆ।
ਚੱਲ ਸਿਮਰਨ, ਕਰ ਗ੍ਰਾਈਂਡ।
ਉਹ ਵੀ ਪਾ ਹੀ ਲੈ।
ਜ਼ਿਆਦੇ ਨਾ ਹੋ ਜੂ।
ਨਹੀਂ।
ਦੁੱਧ ਪਾ ਦਾਂ ਥੋੜਾ ਜਿਹਾ ਹੋਰ?
ਦੁੱਧ ਪਾ ਦੇ। ਬਸ।
ਚੱਲ।
ਹੁਣ ਬਦਲੂ ਰੰਗ ਹਨਾ।
ਹੂੰ, ਹੁਣ ਚੜੂ ਸਿਆਉਣਾ।
ਕਿਹੋ ਜਿਹਾ ਰੰਗ ਹੋ ਜੂ ਸਿਮਰਨ ਹੁਣ?
ਸਿਆਉਣੇ ਰੰਗਾ।
ਲਓ ਬਈ।
ਇਹ ਬਾਬਾ ਮੈਨੂੰ ਹਲਦੀ ਘੱਟ ਲੱਗਦੀ ਹੈ ਤੇ ਐਂ ਲੱਗਦਾ ਜਿਵੇਂ ਕੇਸਰ ਪਾਇਆ ਹੁੰਦਾ ਹੈ ਨਾ ਦੁੱਧ 'ਚ, ਰੰਗ ਦੇਖੋ। ਮੈਂ ਸਿਉਣੇ ਰੰਗਾ ਆਂਹਦਾ ਸੀ, ਇਹ ਕੇਸਰ ਰੰਗਾ ਹੋ ਗਿਆ।
ਸਹੀ ਗੱਲ ਆ ਨਾ।
ਹਾਂ।
ਕੇਸਰ ਵਰਗਾ ਹੋ ਗਿਆ।
ਕੇਸਰ ਵਰਗਾ ਹੋ ਗਿਆ।
ਚੱਲ ਲਿਆ ਜੇ ਹੁਣ ਦੁੱਧ ਮੰਗਾ ਲਗੇ ਹੋਰ।
ਕਿੱਥੇ ਦੁੱਧ ਜੀ ਆ ਪਾ ਲੈਂਦੇ ਆ।
ਨਹੀਂ ਨਹੀਂ, ਐਂ ਪਾਵਾਂਗੇ ਇਹਦੇ ਵਿੱਚ, ਪਰ ਇਹਨੂੰ ਪੁਣ ਲੱਗੇ ਹਨਾ।
ਮੈਨੂੰ ਤਾਂ ਲੱਗਦਾ ਚਾਰਾਂ ਕੱਪਾਂ ਤੋਂ ਬਾਹਲਾ ਬਣਾ ਲਿਆ।
ਨਹੀਂ ਪਾਉਂਦੇ।
ਇਹਦੇ ਚ ਪੁਣ ਲਾ।
ਨਹੀਂ, ਲੋੜ ਹੀ ਨਹੀਂ ਪਾਉਣ ਦੀ।
ਹਜੇ ਕੱਚਾ ਕੱਚਾ ਲੱਗਦਾ ਨਾ।
ਵੀ ਉਹ ਆਇਆ ਨਾ, ਜੇ ਪੁਣ ਕੇ ਪੀ ਗਏ ਫਿਰ ਠੀਕ ਨਾ।
ਪਾਪੇ ਵਾਸਤੇ।
ਨਹੀਂ, ਬਹੁਤ ਵਧੀਆ ਬਣ ਗਿਆ।
ਪਹਿਲਾਂ ਤੇਰੇ ਪਾਪੇ ਨੂੰ ਪਿਆ।
ਲਓ ਜੀ।
ਮੈਂ ਤਾਂ ਪੀ ਲੈਣਾ, ਗੱਲ ਤਾਂ ਮੰਮੀ ਦੀ ਹੈ।
ਨਾ ਨਾ, ਸਿਮਰਨ, ਮੈਨੂੰ ਤਾਂ ਪੁਣ ਕੇ ਪਾ ਦੇ ਚੰਗਾ।
ਨਾ ਜੀ।
ਨਾ ਪੁੱਤ ਬਣ ਕੇ, ਮੈਨੂੰ ਤਾਂ ਪੁਣ ਕੇ ਪਾ ਦੇ।
ਨਾ ਨਾ ਨਾ। ਪਾਰਸ਼ੈਲਿਟੀ ਕੋਈ ਨਹੀਂ ਕਰਨੀ।
ਕਿੰਨੀ ਵਧੀਆ ਚੀਜ਼ ਲੱਗਦੀ ਹੈ ਨਾ।
ਤੇ ਜਾਊਗਾ ਤਾਂ ਫਿਰ ਸਾਰਿਆਂ ਨੂੰ ਇੱਕੋ ਜਿਹਾ ਹੀ।
ਤੇ ਇੱਕੋ ਜਿਹੇ ਜਾਊ।
ਪਰ ਮਾਮਾ ਤਾਂ ਤੈਨੂੰ ਬੜਾ ਪਤਾ, ਹਲਦੀ ਥੋੜੀ ਪਈ ਹੈ, ਕੇਸਰ ਪਾਇਆ ਇਹਦੇ ਚ।
ਅੱਛਾ।
ਇਹ ਜਿਹੜਾ ਕੇਸਰ ਹੁਣ ਗਲੋ ਲਿਆਊਗਾ।
ਠੀਕ ਆ।
ਦੇਖੋ।
ਨਾਲੇ ਸਾਰੀਆਂ ਦਵਾਈਆਂ ਛੁੱਟ ਜਾਣਗੀਆਂ।
ਹਾਂ, ਲਓ ਜੀ, ਸਾਡਾ ਹੋ ਗਿਆ ਹੁਣ ਦੁੱਧ ਰੈਡੀ।
ਹਲਦੀ ਵਾਲਾ ਦੁੱਧ।
ਹਲਦੀ ਵਾਲਾ ਦੁੱਧ।
ਸਭ ਤੋਂ ਪਹਿਲਾਂ ਤੇ ਪਾਪੇ ਨੂੰ ਪਿਆ ਦੇ।
ਲਓ ਬਾਪਾ ਜੀ।
ਲਿਆ ਯਾਰ। ਮੰਮੀ, ਸਾਰੇ ਬੈਠ ਕੇ ਪੀਵਾਂਗੇ ਅੱਗੇ ਨੂੰ।
ਆ ਲੈ ਮੰਮੀ, ਹੱਥ ਧੋਏ ਮਿਰਚਾਂ ਵਾਲੇ। ਹੁਣ ਤੈਨੂੰ 16 ਸਾਲ ਦੀ ਕੁੜੀ ਬਣਾ ਕੇ ਮਿਰਚਾਂ ਚਰਾਵਾਂਗੇ।
ਰਾਤ ਪੀ ਕੇ ਦੇਖ ਲੈ।
ਚਲੋ ਬਈ।
ਵਾਹਿਗੁਰੂ ਵਾਹਿਗੁਰੂ ਕਰਕੇ ਪੀ ਲਓ।
ਝਗੜਾ।
ਨਹੀਂ, ਟੇਸਟ ਠੀਕ ਆ।
ਸਹੀ ਆ।
ਵਧੀਆ ਤਾਂ ਹੈਗਾ ਨਹੀਂ ਪਿਆ। ਨਹੀਂ, ਐ ਤਾਂ ਹੁਣ ਕਹੀ ਚਲੋ ਤਾਂ ਵੱਖਰੀ ਗੱਲ ਆ।
ਦੱਸ ਮੰਮੀ।
ਪਤਾ ਨਹੀਂ ਲੱਗਦਾ।
ਠੀਕ ਆ ਫਿਰ, ਸਵਾਦ ਤਾਂ ਸਹੀ।
ਮੈਨੂੰ ਤਾਂ ਨਹੀਂ ਪਤਾ ਲੱਗਦਾ ਕੋਈ ਇਹਦਾ ਦੁੱਧ ਦਾ ਫਰਕ ਪਿਆ।
ਚੱਕ ਤੇਰੇ ਝਿੜਕ।
ਸਿਮਰਨ ਦਾ ਟੇਸਟ ਬਹੁਤ ਵਧੀਆ ਬਣਿਆ ਨਾ।
ਹਾਂ।
ਬਹੁਤ ਘੈਂਟ ਆ।
ਨਹੀਂ, ਟੇਸਟ ਵਧੀਆ, ਠੀਕ ਆ, ਐਵੇਂ ਆਖੀ ਚੱਲੀਏ।
ਨਾ ਲੈਣ ਤੇ ਤਾਂ ਲੱਗਦਾ ਸੀ ਨਾ ਵੀ ਹਲਦੀ ਜੀ ਵਿੱਚ ਸਮੈਲ ਜੀ ਆਊਗੀ, ਪਰ ਨਹੀਂ ਆਉਂਦਾ ਕੁਛ ਨਾ।
ਹੁਣ ਤੁਹਾਡੇ ਛਾਈਆਂ ਚੱਕ ਦੂਗੀ ਜੀ ਤੁਸੀਂ ਲਗਾਤਾਰ ਪੀ ਚੱਲੋ।
ਨਹੀਂ, ਸਹੀ ਗੱਲ ਹੈ, ਇੱਕ ਮਹੀਨਾ ਲਗਾਤਾਰ ਸਿਮਰਨ ਆਪਾਂ ਰੂਟੀਨ ਨਹੀਂ
ਮਹੀਨਾ ਨਹੀਂ, ਜੇ ਤੁਸੀਂ ਪੀਣ ਲੱਗ ਪਏ ਇਹ ਤੁਸੀਂ ਹਟਣਾ ਹੀ ਨਹੀਂਗਾ ਫਿਰ।
ਨਹੀਂ, ਸਵਾਦ ਆ ਨਾ, ਵਧੀਆ।
ਇੱਕ ਮਹੀਨਾ ਤਾਂ ਆਪਾਂ ਮਾਂ ਪੁੱਤ ਤਾਂ ਦੋਵੇਂ ਪੀਵਾਂਗੇ ਪੀਵਾਂਗੇ, ਠੀਕ ਆ? ਤੇਰੀਆਂ ਆਹ ਚੀਜ਼ ਖੁਸ਼ਕੀ ਚੱਕੀ ਜਾਵੇ ਤੇ ਮੇਰੀਆਂ ਛਾਈਆਂ।
ਹਟ ਜਾਣਗੇ ਹਨਾ।
ਤੇ ਹਟਦੇ ਆ ਇਹਦੇ ਨਾਲ ਗੋਡੇ ਮੋਢੇ ਸਾਰਾ ਕੁਝ, ਬਹੁਤ ਵਧੀਆ ਚੀਜ਼ ਆ। ਗਠੀਆ ਗੁਠੀਏ ਵਾਲਿਆਂ ਨੂੰ, ਆਵਾਜ਼ ਇਹਨਾਂ ਨੂੰ, ਚਿਹਰੇ ਦੀ ਗਲੋ, ਲੀਵਰ ਠੀਕ ਕਰੂ।
ਹਾਂ।